ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਊਗੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਗੱਗੋ ਬੂਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਦਲਬੀਰ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। 6-7 ਪਸ਼ੂ ਲੈ ਕੇ ਆਇਆ ਹੈ, ਵਧੇਰੇ ਜਾਣਕਾਰੀ ਲੈ ਕੇ ਦਵਾਂਗੇ ਸਾਰੇ ਪਸ਼ੂਆਂ ਦੀ, ਐਂਡ ਤੱਕ ਜ਼ਰੂਰ ਬਣੇ ਰਹੋ। ਆਪਣੀ ਨਰਖ ਪਰਖ ਤਸੱਲੀ ਕਰਕੇ ਤੁਹਾਡਾ ਫਰਜ਼ ਬਣਦਾ ਲਿਜਾਣ ਦਾ, ਪੈਸੇ ਲਾਉਣੇ ਆ। ਸਾਡਾ ਕੰਮ ਹੈ ਜੀ ਵੀਡੀਓ ਨੂੰ ਬਣਾਉਣਾ ਠੀਕ। ਤੇ ਆਓ ਲਈਏ ਵਧੇਰੇ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ। ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ?
ਹਾਂਜੀ, ਚੜ੍ਹਦੀ ਕਲਾ ਜੀ।
ਹੋਰ ਸੁਣਾਓ?
ਹਾਂਜੀ, ਵਧੀਆ ਸੰਧੂ ਸਾਹਿਬ।
ਠੀਕ ਹੈ, ਐਡਰੈਸ ਕਰੀਏ ਨੋਟ।
ਨਾਮ ਦਲਬੀਰ ਸਿੰਘ ਜੀ, ਪਿੰਡ ਗੱਗੋ ਬੂਆ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਹਾਂ, Mobile number?
9781309418।
ਠੀਕ ਹੈ ਜੀ। ਤੇ ਅੱਜ ਕਿੰਨੇ ਪਸ਼ੂ ਆ ਗਏ?
ਅੱਜ ਸੰਧੂ ਸਾਹਿਬ 6 ਆ ਗਏ ਜੀ, 4 ਗਾਈਂ ਤੇ 2 ਮੱਝਾਂ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਇਹ ਤੋਂ ਕਰੀਏ, ਢਾਲੀ ਤੋਂ, ਹਨਾ?
ਹਾਂਜੀ, ਆ ਵੱਡੀ ਮੱਝ ਤੋਂ ਕਰ ਲੈਂਦੇ। ਹਾਂਜੀ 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 ਸੰਧੂ ਸਾਹਿਬ।
ਤੇ ਤਿਆਰ ਆ?
ਹਾਂਜੀ ਹਾਂਜੀ, ਤਿਆਰ ਹੀ ਹੈ ਸੰਧੂ ਸਾਹਿਬ। ਹਾਂ, ਇਹ ਲੈ ਜੂ ਸੰਧੂ ਸਾਹਿਬ ਹਫ਼ਤੇ ਦੇ ਲਾਗੇ ਬੰਨੇ।
ਅੱਛਾ, ਸਮਾਂ ਕਿੰਨਾ ਰਹਿ ਗਿਆ? ਅੱਛਾ ਜੀ, ਇੱਕ ਹਫ਼ਤਾ ਬਾਕੀ ਰਹਿ ਗਿਆ ਸੂਣ 'ਚ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਤੁਹਾਡੇ ਅੜਕੇ ਨਾਲ ਜਿਹੜੀ ਭਰ ਜਾਊਗੀ?
ਸੰਧੂ ਸਾਹਿਬ 14-15 ਭਰਾਊਗੀ ਯਾਰ ਕੀ ਆਰਾਮ ਨਾਲ।
ਠੀਕ ਆ।
ਹਾਂਜੀ।
ਸੂਆ ਕਿੰਨਵਾਂ ਹੋ ਸਕਦਾ?
ਸੂਆ ਸੰਧੂ ਸਾਹਿਬ ਭਾਵੇਂ ਕੋਈ ਚੌਥਾ ਮੰਨ ਲੇ, ਭਾਵੇਂ ਤੀਜਾ ਮੰਨ ਲੇ।
ਠੀਕ ਆ, ਮੰਨਣਾ ਪੈਣਾ ਹੈ, ਹਨਾ?
ਹਾਂਜੀ ਹਾਂਜੀ।
ਖੁੱਲ ਕੇ ਤੋਰਾ ਕਰਾਈਏ ਚੈੱਕ। ਢਾਲੀ ਮੈਂ ਸੱਜਣੋ, ਢਾਲ ਤਲਵਾਰੀ ਜਿਹਨੂੰ ਕਹਿ ਦਿੰਦੇ ਆ। ਮੈਂ ਸੋਹਣੀ ਆ, ਚੰਗੀ ਆ, ਵਜਨਦਾਰ ਆ, ਜੰਮੀ ਪਲੀ ਚੰਗੀ ਜੀ, ਕੱਦ ਵਜਨ ਫੁੱਲ ਆ, ਵੱਡੀ ਆ। ਲਓ ਜੀ, ਆਰਡਰ ਕੁਆਲਿਟੀ ਬੜੀ ਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਮੈਂ ਨਾ ਆ ਗਿਆ।
ਲਓ
5 ਮਿੰਟ ਹਾਂ, 5 ਮਿੰਟਾਂ ਦੇ ਵਿੱਚ।
ਮੋੜ ਲਿਆਓ ਜੀ। ਵਜਨ ਚੰਗਾ ਨਾ ਸੁੱਖ ਵਜਨ।
ਹਾਂਜੀ ਹਾਂਜੀ। ਡੱਬਾ ਹੀ ਆ ਕੇ ਗੱਡੀ ਦਾ।
ਲਓ ਜੀ, ਆ ਜਾਓ ਜੀ ਭਾਈ ਦਲਬੀਰ ਸਿੰਘ। ਕਿੰਨਾ ਮੁੱਲ ਕਰਦੇ ਆ ਤੇ ਕਿੰਨੇ ਦੀ ਦੇ ਦਈਏ ਆਪਾਂ?
ਸੰਧੂ ਸਾਹਿਬ ਮੁੱਲ ਤੇ ਕਰਦੇ ਤਾਂ 90 ਆਪਾਂ।
ਫਿਕਸ ਫਿਕਸ ਰੇਟ ਆ ਚੱਲਣਾ, ਫਿਕਸ ਫਿਕਸ ਹੀ ਪੰਜ ਇੱਕੇ ਰਾਈ।
ਅੱਜ ਖੁੱਲੀਆਂ ਹੀ ਛੋਟਾਂ ਕਰ ਦੇਣੀਆਂ ਵਾ, 85 ਦੀ ਦੇ ਦੇਣੀ। ਹਾਂਜੀ ਹਾਂਜੀ, 5 ਹੀ ਡਾ ਦੇਣਾ ਆਪਾਂ।
ਵਾਹ ਜੀ ਵਾਹ, ਰੌਣਕਾਂ ਲੱਗ ਜਾਣਗੀਆਂ ਨੇ।
ਹਾਂਜੀ ਹਾਂਜੀ
ਠੀਕ ਆ। ਤੇ ਝੋਟੀ ਆ ਗਈ ਨਾਲ, ਇਹ ਵੀ ਗੱਭਣ ਤਿਆਰੀ ਤੇ ਹੀ ਆ।
ਹਾਂਜੀ ਹਾਂਜੀ ਹਾਂਜੀ, ਤਿਆਰੀ ਜੇ ਲੈ ਜੂ ਅਜੇ ਹਫਤਾ 10 ਦਿਨ ਲੈ ਜੂ ਸੰਧੂ ਸਾਹਿਬ।
ਚੰਗੇ ਸਿੰਗ ਸੰਗ ਕੁੰਡੇ ਮੋਰੀ ਬੈਠੀ ਆ ਨਾ।
ਹਾਂਜੀ ਹਾਂਜੀ, ਦੂਜਾ ਸੂਆ ਸੂਣੀ ਆ।
ਵਾਹ ਜੀ ਵਾਹ, ਚੰਡੀਗੜ੍ਹ ਵਾਲੀ ਕੱਟੀ ਕਹਿ ਦਿੰਦੇ।
ਹਾਂਜੀ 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 ਸੰਧੂ ਸਾਹਿਬ।
ਵਾਹ ਜੀ ਵਾਹ।
ਹਾਂਜੀ ਹਾਂਜੀ
ਕੋਕਾ ਮੈਂ ਨਾ ਸਿੰਗਾਂ ਵਾਲੋ ਤੇ ਕੋਕਾ ਪੀਸ ਹੀ ਹਨਾ, ਉਹ ਅੰਦਰ ਬੰਨ ਛੱਡੀ ਗਈ ਨੇ।
ਹਾਂਜੀ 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 ਹਾਂਜੀ, ਅੰਦਰ ਹੀ ਸੰਧੂ ਸਾਹਿਬ, ਉਹਨਾਂ ਦੇ ਹੈ ਨਹੀਂ ਬਾਹਰ ਕੋਈ ਜਗ੍ਹਾ ਨਹੀਂ ਕੱਢਣ ਕੁੱਢਣ ਲਈ, ਤੇ ਥਾਂ ਥੋੜਾ ਸੀ ਤੇ ਫਿਰ ਇਸੇ ਕਰਕੇ ਉਹ ਅੰਦਰ ਹੀ ਬੰਨ ਛੱਡੇ ਥਾਂ।
ਹਾਂ, ਖੁੱਲ ਕੇ ਤੋਰਾ ਕਰਾਈਏ ਚੈੱਕ।
ਹਾਂਜੀ ਹਾਂਜੀ
ਸਮਾਂ ਕੋਈ 10 ਦਿਨ ਦਾ ਲੈ ਜੂ,
ਹਾਂਜੀ, ਇੰਨਾ ਕੁ ਲੈ ਜੂ ਸੰਧੂ ਸਾਹਿਬ।
10 ਦਿਨ ਦੀ ਅਜੇ ਕੱਚੀ ਹੈ।
ਹਾਂਜੀ ਹਾਂਜੀ
ਠੀਕ ਆ। ਦੁੱਧ ਚੰਗਾ ਚਵਾ ਜੂਗੀ ਤੁਹਾਡੇ ਆਈਡੀਆ ਨਾਲ?
ਹਾਂਜੀ ਹਾਂਜੀ, 10-12 ਲੀਟਰ ਪਹਿਲਾਂ ਨਿਆਂ ਦੇ ਚਵਾਇਆ।
ਵਾਹ ਜੀ ਵਾਹ,
ਹਾਂਜੀ ਹਾਂਜੀ
ਟਿਮਕਣਿਆਂ ਵਾਲੇ ਹੈਂ ਸਿੰਗ ਤੇ ਥਣ ਬਹੁਤ ਸੋਹਣਾ ਲੱਗਾ, ਨੋਕ ਵਾਲਾ ਸੱਜਣੋਂ ਥਣ ਲੱਗਾ। ਇਹ ਤੇ ਚਵਾਈ ਬਿਲਕੁਲ ਸਾਫ ਸੁਥਰੀ ਨਿਕਲੂਗੀ। ਲਓ ਮੋੜ ਲਿਓ।
12 12 13 ਕਿਲੋ ਦੁੱਧ ਨਹੀਂ ਜਾਂਦੀ ਹੈ?
ਹਾਂਜੀ ਹਾਂਜੀ ਸੰਧੂ ਸਾਹਿਬ।
ਪਰ ਦਿਨ ਅਜੇ 10 ਤੋਂ 12 ਖੜ ਸਕਦੀ।
ਹਾਂਜੀ ਹਾਂਜੀ।
ਤੇ ਕਿੰਨੀ ਕੀਮਤ ਕਰ ਦਈਏ?
ਸੰਧੂ ਸਾਹਿਬ, ਛੋਟੀ ਹੈ ਜੀ ਕੀਮਤ ਵੀ।
ਛੋਟੀ ਆ, ਗਿਫਟ ਹੀ ਆ, ਗਿਫਟ ਕਰ ਦੇਣਾ।
ਹਾਂਜੀ ਹਾਂਜੀ। ਹੈਂ? ਹਾਂਜੀ ਹਾਂਜੀ।
ਕਿੰਨਾ?
82,000 ਸੰਧੂ ਸਾਹਿਬ ਮੁੱਲ ਕਰਦੇ ਇਹਦਾ।
ਅੱਛਾ,
ਇਹ ਆਪਾਂ 76,000 ਦੀ ਦੇ ਦੇਣੀ।
ਹੋਰ ਯਾਰ ਕਰਦੇ, ਫਿਕਸ ਹੀ ਚੱਲਣ ਦੇ ਅੱਜ।
ਹਾਂਜੀ। ਚਲੋ ਸੰਧੂ ਸਾਹਿਬ, ਹੋ ਗਈ 75 ਦੀ।
ਠੀਕ ਆ। ਤੇ ਆ ਪਹਿਲਣ ਆ ਗਈ ਪਲੂਣ, ਵਾਹ, ਲੇਖਾ ਜੋਖਾ ਹੀ ਚੰਗਾ ਕਰੀ ਬੈਠੀ ਆ।
ਹਾਂਜੀ, ਪਹਿਲਣ ਵੱਛੀ ਆ ਗਈ ਸੰਧੂ ਸਾਹਿਬ, ਚੌਗੀ ਮੂੰਹੋਂ। ਹਾਂਜੀ ਹਾਂਜੀ।
ਥਾਨ ਬੜਾ ਸੋਹਣਾ ਲੱਗਾ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ।
ਪਹਿਲਾਂ ਚਾਰ ਦੰਦ ਆ।
ਹਾਂਜੀ, ਚਾਰ ਦੰਦ ਜੀ।
ਅੱਛਾ ਜੀ, ਖੁੱਲ ਕੇ ਤੋਰਾ ਕਰਾਈਏ ਚੈੱਕ। ਕੱਦ ਕੁੱਦ ਚੰਗਾ ਵੱਡਾ ਹੈ।
ਹਾਂਜੀ ਹਾਂਜੀ।
ਪਹਿਲਾ ਸੂਆ ਤੇ ਚਾਰ ਦੰਦ ਮੂੰਹ ਤੋਂ, ਤੇ ਥੱਲਿਓਂ ਵੀ ਪੂਰੇ ਲੇਵਾ ਲਾਈ ਬੈਠੀ, ਗੱਡੀ ਬੈਠੀ ਫੱਟੇ। ਲੈ ਆਓ, ਮੋੜ ਲਿਓ। ਵੱਛੀ ਚੰਗੀ ਤੇਰੀ ਹਨਾ, ਚੰਗੀ ਹੈ ਪਹਿਲਣ।
ਹਾਂਜੀ ਸੰਧੂ ਸਾਹਿਬ।
ਜਾਇਜ਼ ਕੀਮਤ ਇਹਦੇ ਵੀ ਫਿਰ ਰੱਖ ਦਈਏ,
ਇਹਦੀ ਵੀ ਜਾਇਜ਼ ਹੀ ਰੱਖਣੀ ਸੰਧੂ ਸਾਹਿਬ, ਯਾਦ ਕਰੂ ਜਿਹੜਾ ਖੜੂਗਾ।
ਪਹਿਲੀਆਂ 'ਚ ਹੀ ਉੱਡਦੀਆਂ ਜਾਣਾ। ਠੀਕ ਹੈ ਜੀ, ਯਾਦ ਤੇ ਕਰਦਾ ਹੀ ਅਗਲਾ, ਜੇ ਚੀਜ਼ ਚੰਗੀ ਦਈਏ ਫਿਰ ਯਾਦ ਤੇ ਨੇ ਕਰਨਾ ਹੀ ਆ। ਤੇ ਕਿੰਨੀ ਕੀਮਤ ਕਰ ਦਈਏ?
ਸੰਧੂ ਸਾਹਿਬ, ਮੁੱਲ ਤੇ ਭਾਵੇਂ ਦਾ 65 ਕਰ ਲਈਏ, ਭਾਵੇਂ 62 ਕਰ ਲਈਏ, ਇਹ ਆਪਾਂ ਜੱਸ ਨੂੰ ਆਪਾਂ ਦੇ ਦਈਏ 52,000 ਦੀ।
52 ਦੀ।
ਹਾਂਜੀ।
ਹੋਰ ਹੁੰਦਾ ਕੋਈ ਮਾਨ ਤੇ ਤਾਨ?
ਕਰ ਦਾਂਗੇ 1000 ਰੁਪਈਆ ਸੰਧੂ ਸਾਹਿਬ।
51।
ਹਾਂਜੀ, 51,000 ਦੀ ਹੋ ਜੂਗੀ।
ਠੀਕ ਆ, ਸ਼ਗਨ ਪਾਉਣ ਵਾਲਿਆਂ ਕੋ 51 ਕਰਦਾ ਹੈ।
ਹਾਂਜੀ ਹਾਂਜੀ। ਫੇਰ ਤੁਹਾਨੂੰ ਪਤਾ ਥੋੜਾ ਬਹੁਤਾ ਅਗਲੇ ਵੀ ਕਰ ਲੈਂਦੇ 1500 ਦੇ।
ਵਾਹ ਯਾਰ, ਆ ਵੀ ਚੰਗੀ ਹੈ ਨਾ, ਲੋਲੀ ਬੋਲੀ ਜੀ।
ਹਾਂਜੀ ਹਾਂਜੀ। ਇਹ ਸੰਧੂ ਸਾਹਿਬ ਸਾਹੀਵਾਲ ਆ ਗਈ ਜੀ।
ਅੱਛਾ,
ਇਹ ਪਹਿਲਾ ਸੂਆ, ਠੰਡੀ ਠੰਡੀ ਧੀਰੀ, ਪਹਿਲਾ ਸੂਆ।
ਪਹਿਲਾ ਹੀ। ਅੱਛਾ, ਤੇ ਕਿੰਨੇ ਦੀ ਹੋ ਜਾਊਗੀ?
ਹਾਂਜੀ ਹਾਂਜੀ। ਇਹ ਵੀ ਦੱਸ ਦੇ ਸੰਧੂ ਸਾਹਿਬ।
ਖੁੱਲ ਗਈ।
ਹਾਂਜੀ ਹਾਂਜੀ, ਤੋਰਾ ਕਰਾਈਏ ਪਹਿਲਾਂ।
ਲਓ ਜੀ, ਸਾਹੀਵਾਲ ਸੱਜਣੋ, ਧੁੰਨ ਵਾਲੀ ਥਾਨ ਵੇਖੋ, ਸੇਉ ਬੇਰ ਆਗੂ ਮੋਟਾ ਤੇ ਮੋਟਾ ਮੋਟਾ ਕਹਿ ਦਿੰਦੇ ਹੈ। ਵੱਛੀ ਚੰਗੀ ਆ। ਅਜੇ ਨਵਾਉਣ ਵਾਲੀਆਂ ਇਹ, ਤੇ ਜੇ ਨਵਾਈਆਂ ਧਵਾਈਆਂ ਬਿਊਟੀ ਪਾਰਲਰ ਲੱਗਾ ਹੁੰਦਾ ਤੇ ਫਿਰ ਹੋਰ ਰੇਟ ਵੱਧ ਜਾਣਾ ਥੋੜਾ ਬਾਹਰ, ਤੇ ਨਹੀਂ ਪੈਂਦਾ ਫਰਕ।
ਹਾਂਜੀ ਹਾਂਜੀ।
ਵਾਹ ਜੀ ਵਾਹ, ਮੀਂਹ ਬਹੁਤ ਪੈ ਗਿਆ ਨਾ।
ਮੀਂਹ ਨੇ ਕਿ ਬੰਨੇ ਜਾਣ ਦਿੱਤਾ।
ਬਾਕੀ ਲੜ ਲੁੱਟ ਚੰਗੇ ਪਏ ਵੱਛੀ ਦੇ, ਖੁੱਲ ਜੂਗੀ ਹੋਰ ਅਜੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕਿੰਨਾ ਸਮਾਂ ਰਹਿ ਗਿਆ ਸੂਣ ਚ?
ਸੰਧੂ ਸਾਹਿਬ, ਇਹਦੇ 2-4 ਦਿਨ ਹੀ ਰਹਿੰਦੇ ਬਸ। ਇੱਕ ਲੈ ਜੇ, ਦੋ ਲੈ ਜੇ, ਚਾਰ ਲੈ ਜੇ।
2 ਤੋਂ 4। ਠੀਕ ਆ।
ਹਾਂਜੀ ਹਾਂਜੀ।
ਤੇ ਦੇ ਕਿੰਨੇ ਦਈਏ, ਮੁੱਲ ਕੀ ਕਰ ਲਗੇ?
ਹਾਂਜੀ। ਮੁੱਲ ਤੇ ਸੰਧੂ ਸਾਹਿਬ ਇਹਦਾ 60,000 ਕਰਦੇ ਆ ਤੇ 55 ਦੀ ਦੇ ਦਈਏ।
ਅੱਛਾ, 55 ਦੀ।
ਹਾਂਜੀ।
ਹੋਰ ਕਰ ਦਈਏ।
ਚਲੋ 1000 ਹੋਰ ਛੱਡ ਦਾਂਗੇ, 54 ਦੀ ਹੋ ਗਈ।
ਠੀਕ ਆ।
ਤੇ ਡੱਬੀ ਆ ਗਈ।
ਹਾਂਜੀ।
ਕਿੰਨਾ ਕੁ ਦੁੱਧ ਪਾਇਆ ਇਹਨੇ?
ਸੰਧੂ ਸਾਹਿਬ, ਉਹ ਕਹਿੰਦੇ 20-22 ਲੀਟਰ ਅਸੀਂ ਚੋਇਆ ਪਿਛਲੇ ਸੂਏ, ਪਹਿਲੇ ਸੂਏ ਹੀ।
ਅੱਛਾ, ਦੂਜਾ ਸੂਆ।
ਇਹ ਦੂਜਾ ਸੂਆ ਹੁਣ ਸੂਣੀ ਹੁਣ।
ਠੀਕ ਹੈ, ਢਿੱਲ ਢੁੱਲ ਬੜੀ ਪਈ ਆ।
ਹਾਂਜੀ ਹਾਂਜੀ, ਢਿੱਲ ਬਹੁਤ ਸੰਧੂ ਸਾਹਿਬ ਜੀ, ਠੰਡੀ ਧੀਰੀ ਉਹ ਵੀ।
ਸੌਂਦੀ ਨਹੀਂ 8-10 ਦਿਨ ਹਨਾ, 10 ਦਿਨ ਨਹੀਂ ਸੂੰਦੀ ਅਜੇ, ਕੋਈ ਖਿਆਲ ਚਿੱਤ ਨਹੀਂ ਇਹਨੂੰ।
ਆਹ ਵੇਖੋ ਇੱਧਰ। ਹਾਂਜੀ ਹਾਂਜੀ, ਇਹ 10 ਦਿਨ ਲੈ ਜੂ ਜੀ। ਹਾਂਜੀ ਹਾਂਜੀ, ਪੰਡਾ ਪਾ ਜੂ ਥੱਲਿਓਂ।
ਵਾਹ ਜੀ ਵਾਹ, ਪਾਜੂ ਖੁੱਲ ਗਏ।
ਹਾਂਜੀ ਹਾਂਜੀ
ਰਾਜੀ ਲਹੂ ਬਾਤਾਂ
ਲਓ ਜੀ, ਬਾਕੀ ਵਜਨ ਲੋਡ ਪੂਰਾ, ਮਧਰੀਆਂ ਡੋਲੀਆਂ ਗੋਡੀਆਂ 'ਚ ਆ ਵੱਛੀ, ਜੰਮੀ ਪਲੀ ਚੰਗੀ ਆ। ਲੇਵਾ ਤੇ ਹੋਣੀ ਪੰਡ ਬੰਨੀ ਬੈਠੀ ਤੇ ਜੇ ਬਾਕੀ 10 ਦਿਨ ਨੀ ਇਹਨੂੰ ਕੋਈ ਵੀ ਖਿਆਲ ਹੈਗਾ ਸੂਣ ਦਾ। ਮੋੜ ਲਈਏ। ਅੱਛਾ, 20-22 ਪਲੱਸ ਜਿਹੜਾ ਦੁੱਧ ਭਰੂਗੀ ਨਾ, ਕਰਨਾ ਚਾਹੀਦਾ ਇਹਨਾਂ ਨਾ ਜਿੰਨਾ
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ,
ਮਾਨਾ ਕੋ ਸਾਂਭ ਲੈ ਭਾਵੇਂ ਪੰਜੀ ਤੋਂ ਚੋਲੇ।
ਲੇਵਾ ਲੱਗਾ।
ਵੱਧ ਵੀ ਸੰਧੂ ਸਾਹਿਬ ਕੱਢ ਸਕਦੀ ਹੈ।
ਤੇ ਕੀਮਤ ਕਿੰਨੀ ਕਰ ਦਈਏ?
ਗੱਲ ਤੇ ਸਾਂਭ ਤੇ ਮੁੱਲ।
ਸੰਧੂ ਸਾਹਿਬ, ਮੁੱਲ ਤੇ ਤਾਂ 65 ਕਰਦੇ ਆ, 61,000 ਦੀ ਦੇ ਦਈਏ।
ਅੱਛਾ, 60 ਦੀ ਜਾਣ ਦਈਏ।
ਜਾਣ ਦੋ ਸੰਧੂ ਸਾਹਿਬ।
ਠੀਕ ਆ। ਤੇ ਇੱਕ ਮਗਰਲਾ ਗਿਫਟ ਰਹਿ ਗਿਆ, ਵੱਛੀ ਮਗਰ ਆ ਗਈ ਜਰਸੀ।
ਆ ਹਾਂਜੀ, ਛੋਟਾ ਤੋਹਫਾ ਰਹਿ ਗਿਆ ਜੀ ਗਰਮੀ। ਹਾਂਜੀ, ਗਰਮੀਆਂ ਦਾ ਤੋਹਫਾ ਰਹਿ ਗਿਆ ਜੀ।
ਵਾਹ ਜੀ ਵਾਹ। ਤੇ ਕਿੰਨਾ ਮੌਕੇ ਦਾ ਦੁੱਧ ਆ?
ਸੰਧੂ ਸਾਹਿਬ, ਕਹਿਣ ਨੂੰ ਆਪਾਂ 12 ਵੀ ਕਹਿ ਦਈਏ, 10 ਲੀਟਰ ਠੰਡਾ ਦੁੱਧ ਆ ਇਹਦੇ ਥੱਲੇ।
ਅੱਛਾ, 10 ਕਿਲੋ ਖੁੱਲ ਗਏ, 10 ਕਿਲੋ ਮੌਕੇ ਦਾ ਠੰਡਾ ਹਨਾ।
ਹਾਂਜੀ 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 ਹਾਂਜੀ, ਠੰਡਾ ਚੋਣ ਓਕੇ ਸੰਧੂ ਸਾਹਿਬ, ਸੀਸ ਲਾ ਕੇ ਆਉਂ।
ਠੀਕ ਹੈ, ਚੋਣ ਓਕੇ ਆ। ਠੀਕ ਹੈ। ਜਰਸੀ ਕ੍ਰੋਸ ਅੰਗ ਦੇ ਵਿੱਚ ਆ ਗਈ ਆ ਤੇ ਠੰਡੀ ਆ, ਚੋਣ ਸੀਲ ਸਲਾਗ ਆ। ਇਹਦੀ ਕਿੰਨੀ ਕੀਮਤ ਕਰਦੀ ਹੈ?
ਸੰਧੂ ਸਾਹਿਬ, ਮੁੱਲ ਇਹਦਾ 40 ਕੁ ਕਰਦੇ ਆ, 36,000 ਦੀ ਦੇ ਦਈਏ।
ਠੀਕ ਆ, 36 ਦੀ।
ਹਾਂਜੀ, ਚਲੋ 35 ਦੀ ਜਾਣ ਦੋ ਫਿਰ, ਜਾਣ ਦੋ 35 ਦੀ ਸੰਧੂ ਸਾਹਿਬ।
ਹੋਰ ਕਰ ਦਈਏ ਯਾਰ, ਜਾਣ ਦਈਏ। ਲਓ ਜੀ, ਲੁੱਟ ਲਿਓ ਮੇਲਾ। ਅਖੀਰਲਾ ਪੀਸ ਜਿਹੜਾ ਗਿਫਟ ਵਾਲਾ ਹੀ ਹਿਸਾਬ ਆ, 35 ਵਾਲਾ ਮੁੱਲ ਆ।
ਵੱਛੀ ਮਗਰ ਸੰਧੂ ਸਾਹਿਬ।
ਠੀਕ ਆ, ਸਾਰੇ ਪਸ਼ੂ ਸਾਫ਼ ਨੇ। ਬਾਕੀ ਤੁਹਾਡਾ ਕੰਮ ਅੰਦਰ ਫਰਜ਼ ਬਣਦਾ ਹੈ ਆ ਕੇ ਨਰਖ ਤੇ ਪਰਖ ਕਰਨਾ। ਆਹ ਜਿਹੜੀ ਵਹਿੜ ਥੋੜ੍ਹੀ ਜਿਹੀ ਡੱਬੀ ਆ ਨਾ, ਇਹ ਚੰਗੀ ਜੰਮੀ ਪਲੀ ਆ, ਲਾਲ ਲੋੜ ਚੰਗੇ ਜੀ। ਠੀਕ ਹੈ ਜੀ। ਤੇ ਬਾਕੀ ਸਾਹੀਵਾਲ ਦਾ ਵੀ ਥਣ ਦੀ ਕਿਆ ਬਾਤ ਕਰਦੇ, ਸਾਰੀਆਂ ਚੰਗੀਆਂ ਆਪਦੇ ਤਰੀਕੇ ਦੇ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।